ਤੇ ਗਣਤੰਤਰ ਦਿਵਸ ਮੌਕੇ ਬਟਾਲਾ ਵਿਖੇ ਐਸਡੀਐਮ ਵੱਲੋਂ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਪੰਜਾਬ ਪੁਲਿਸ, ਹੋਮਗਾਰਡ, ਐਨਸੀਸੀ ਤੋਂ ਇਲਾਵਾ ਹੋਰ ਕਈ ਟੁਕੜੀਆਂ ਨੇ ਮਾਰਚ ਪਾਸਟ ਵੀ ਕੀਤਾ। ਧਾਰਮਿਕ ਗੀਤ ਗਾਏ ਗਏ, ਦੇਸ਼ ਭਗਤੀ ਦੇ ਗੀਤ ਗਾਏ ਗਏ। ਇਸ ਮੌਕੇ ਗੱਲਬਾਤ ਦੇ ਦੌਰਾਨ ਐਸਡੀਐਮ ਬਟਾਲਾ ਨੇ ਕਿਹਾ ਕਿ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਲਿਖੇ ਸੰਵਿਧਾਨ ਪ੍ਰਤੀ ਪੂਰੀ ਨਿਸ਼ਠਾ ਰੱਖਣੀ ਚਾਹੀਦੀ ਹੈ। ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਬਹੁਤ ਬਹੁਤ ਵਧਾਈ ਦਿੰਦਾ। ਜਿਹੜੇ ਵੀ ਪਾਰਟੀਸਪੈਂਟਸ ਬੱਚਿਆਂ ਨੇ ਪਰੇਡ ਦੇ ਵਿੱਚ ਜਾਂ ਕਲਚਰਲ ਆਈਟਮ ਦੇ ਵਿੱਚ ਹਿੱਸਾ ਲਿਆ, ਵੱਧ ਚੜ੍ਹ ਕੇ ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਮੈਂ ਤਹਿ ਦਿਲੋਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਜਿੰਨੇ ਪ੍ਰੈਸ ਤੋਂ ਵੀ ਨੁਮਾਇੰਦੇ ਆਏ ਆ, ਉਹਨਾਂ ਦਾ welcome ਹੈ। ਹੋਰ ਵੀ ਜਿਹੜੇ ਬੰਦੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸ ਦੇ ਨਾਲ ਹੀ ਜਿਸ ਤਰ੍ਹਾਂ ਅੱਜ ਆਪਾਂ ਤੁਹਾਨੂੰ ਪਤਾ ਹੀ ਹੈ, ਜਿਹੜਾ ਸੰਵਿਧਾਨ ਇਸ ਦਿਨ ਲਾਗੂ ਹੋਇਆ ਸੀ, ਮੈਂ ਲੋਕਾਂ ਨੂੰ ਅਪੀਲ ਕਰਦਾ, ਅਸੀਂ ਸੰਵਿਧਾਨ ਦੇ ਜਿਹੜੀਆਂ ਸਾਨੂੰ ਹਦਾਇਤਾਂ ਦਿੱਤੀਆਂ, ਉਹਦੀ ਪਾਲਣਾ ਕਰੀਏ, ਉਹਦੇ ਕਰਤੱਵਾਂ ਨੂੰ ਅਸੀਂ ਸਮਝਦੇ ਹੋਏ ਪੂਰਾ ਯੋਗਦਾਨ ਪਾਈਏ। ਸਾਡੇ ਦੇਸ਼ ਦੇ ਵਿੱਚੋਂ ਜਿਹੜੀਆਂ ਨਸ਼ਿਆਂ ਵਰਗੀਆਂ ਬੁਰਾਈਆਂ ਜਿਹੜੀਆਂ, ਉਹਨਾਂ ਨੂੰ ਅਸੀਂ ਦੂਰ ਕਰਨ ਦਾ ਪ੍ਰਣ ਲਈਏ। ਇਸ ਦੇ ਨਾਲ ਨਾਲ ਹੀ ਮੈਂ ਸ਼ਾਂਤੀ, ਸਦਭਾਵਨਾ ਅਤੇ ਆਪਸੀ ਪਿਆਰ ਦੀ ਰੱਖਣ ਦੀ ਵਧਾਈ ਦਿੰਦਾ ਸਾਰਿਆਂ ਨੂੰ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਲਿਖਿਆ ਸੀ, ਉਹਦੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਸੰਵਿਧਾਨ ਦੇ ਅਨੁਸਾਰ ਹੀ ਸਾਰੀਆਂ ਜਿਹੜੀਆਂ ਸਾਡਾ ਸਿਸਟਮ, ਜਿਹੜੀ ਸਾਡੀ ਨਿਆਂ ਪ੍ਰਣਾਲੀ ਹੈ ਜਾਂ ਜੋ ਵੀ ਸਾਡੀਆਂ ਸੰਵਿਧਾਨ ਦੀਆਂ ਜਿਹੜੀਆਂ ਹਦਾਇਤਾਂ, ਉਹਨਾਂ ਦੀ ਪਾਲਣਾ ਕਰਦੇ ਹਾਂ। ਅਸੀਂ ਸਾਰਿਆਂ ਨੂੰ ਪਾਲਣਾ ਕਰਨੀ ਵੀ ਚਾਹੀਦੀ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ, ਉਹਦੇ ਵਿੱਚ ਜੋ ਵੀ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ, ਕਰਤੱਵਾਂ ਦੀ ਪਾਲਣਾ ਕਰੀਏ। ਆਪਸ ਵਿੱਚ ਸਦਭਾਵਨਾ, ਅਮਨ ਸ਼ਾਂਤੀ ਤੇ ਭਾਈਚਾਰਕ ਦਾ ਆਪਾਂ ਸੁਨੇਹਾ ਦਈਏ ਸਾਰਿਆਂ ਨੂੰ। ਰਲ ਮਿਲ ਕੇ ਅਸੀਂ ਇਸ ਦੇਸ਼ ਵਿੱਚ ਇੱਕ ਅੱਛੇ ਨਾਗਰਿਕ ਹੋਣ ਦਾ ਸਬੂਤ ਦਈਏ। ਆਪੋ ਆਪਣੇ ਆਪਣੇ ਫਰਜ਼ ਪਛਾਣੀਏ, ਆਪਣਾ ਫਰਜ਼ ਸਮਝਦੇ ਹੋਏ ਜੋ ਆਪਣੀਆਂ ਡਿਊਟੀਆਂ, ਉਸ ਨੂੰ ਅੱਛੇ ਢੰਗ ਦੇ ਨਾਲ ਨਿਭਾਈਏ।
ਸਰ, ਇੱਕ ਅਠਾਰਾਂ ਸਾਲ ਦੇ ਬੱਚਿਆਂ ਨੂੰ ਤੁਸੀਂ ਇਹ ਜਿਹੜੇ ਨੌਜਵਾਨ, ਉਹਨਾਂ ਨੂੰ ਦੱਸਿਆ ਵੋਟਾਂ ਵਾਲੇ, ਉਹਨਾਂ ਬਾਰੇ ਦੱਸੋ।
ਮੈਂ ਜਿਹੜਾ ਆਪਣੇ ਸੰਵਿਧਾਨ ਦੇ ਵਿੱਚ ਵੋਟ ਪਾਉਣ ਦਾ ਜਿਹੜਾ ਅਧਿਕਾਰ ਦਿੱਤਾ ਗਿਆ ਸੀਗਾ, ਮੈਂ ਨੌਜਵਾਨ ਬੱਚਿਆਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਦੀ ਉਮਰ ਇੱਕ ਇੱਕ ਦੋ ਹਜ਼ਾਰ ਛੱਬੀ ਨੂੰ ਅਠਾਰਾਂ ਸਾਲ ਹੋ ਗਈ ਹੈ, ਉਹ ਆਪਣੀ ਜਿਹੜੀ ਹੈ ਵੋਟ ਜ਼ਰੂਰ ਬਣਾਉਣ ਤੇ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੋਏ ਇੱਕ ਅੱਛੇ ਨੁਮਾਇੰਦੇ ਸਾਡੇ ਚੁ- ਚੁਣਨ, ਤਾਂ ਜੋ ਅਸੀਂ ਇੱਕ ਆਪਣਾ ਖੁਸ਼ਹਾਲੀ ਭਰਿਆ ਜਿਹੜਾ ਆਪਣਾ ਦੇਸ਼ ਆਪਾਂ ਜਿਹੜਾ ਤਰੱਕੀ ਦੇ ਰਾਹ ਤੇ ਲੈ ਕੇ ਜਾ ਸਕੀਏ। ਇੰਨਾ ਕਹਿੰਦਾ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਧੰਨਵਾਦ।